ਸਤਿ ਸ਼੍ਰੀ ਅਕਾਲ ਜੀ, ਮੈਂ ਗਗਨ ਸ਼ੁਕਲਾ ਤੁਹਾਡਾ ਇਸਤਕਬਾਲ ਕਰਦਾ। ਇਸ ਵੇਲੇ ਮੇਰੇ ਨਾਲ ਗੱਲਬਾਤ ਦੇ ਲਈ ਬ੍ਰਹਮਾਨੰਦ ਗਿਰੀ ਉਰਫ ਗੱਗੀ ਪੰਡਤ ਜੀ ਨੇ। ਗੱਲਬਾਤ ਕਰਾਂਗੇ ਕਿਉਂਕਿ ਹਿੰਦੂ ਸਨਾਤਨ ਧਰਮ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ। ਪ੍ਰਸਿੱਧ ਯੂਟਿਊਬਰ ਅਰਮਾਨ ਮਲਿਕ ਤੇ ਉਹਨਾਂ ਦੀ ਘਰਵਾਲੀ ਜਿਹੜੇ ਪਾਇਲ। ਪੰਡਤ ਜੀ, ਬਹੁਤ ਸਵਾਗਤ ਹੈ ਜੀ।
ਜੈ ਮਾਈ, ਜੈ ਮਹਾਕਾਲ।
ਛੋਟੇ ਸ਼ਬਦਾਂ 'ਚ ਇਸ ਮੁੱਦੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਵੀ ਆਪਣੀ ਪ੍ਰਤੀਕਿਰਿਆ ਪਹਿਲਾਂ ਦਿੱਤੀ ਸੀਗੀ।
ਦੇਖੋ, ਪਹਿਲਾਂ ਵਾਲੀ ਪ੍ਰਤੀਕਿਰਿਆ ਵੀ ਜਿਉਂ ਦੀ ਤਿਉਂ ਹੈ।
ਹੂੰ
ਗੱਲ ਇਹ ਹੈ, ਉਹਨੂੰ ਮਾਫੀ ਕਿਸੇ ਇਨਸਾਨ ਕੋਲੋਂ ਨਹੀਂ, ਉਹਨੂੰ ਜਾ ਕੇ ਮਾਫੀ ਮਾਈ ਕੋਲੋਂ ਮੰਗਣੀ ਚਾਹੀਦੀ ਹੈ, ਉਹਦੇ ਦਰ 'ਤੇ ਜਾ ਕੇ ਮੰਗਣੀ ਚਾਹੀਦੀ ਹੈ।
ਹੂੰ ਹੂੰ
ਸਿਰਫ ਗੇੜਾ ਮਾਰ ਕੇ ਵਾਪਸ ਆ ਕੇ ਕਹਿ ਦਈਏ ਮੱਥਾ ਟੇਕ ਕੇ ਆ ਗਏ, ਮੱਥਾ ਟੇਕਣ ਉੱਥੇ ਸ਼ਰਧਾਲੂ ਲੱਖਾਂ ਦੀ ਗਿਣਤੀ 'ਚ ਆ ਰਹੇ ਆ, ਪਰ ਲੱਖਾਂ ਦੀ ਗਿਣਤੀ ਸ਼ਰਧਾਲੂ ਬੇਅਦਬੀ ਕਰਕੇ ਨਹੀਂ ਆਉਂਦੇ।
ਹੂੰ ਹੂੰ
ਉਹ ਬੇਅਦਬੀ ਕਰਕੇ ਆਏ ਆ ਤੇ ਉਹਨਾਂ ਨੂੰ ਚਾਹੀਦਾ ਸੀ ਪੁਜਾਰੀਆਂ ਕੋਲੋਂ ਜਿਹੜੀ ਰਵਾਇਤੀ ਮਾਫੀ ਹੈ ਉਸ ਤਰੀਕੇ ਨਾਲ ਮਾਫੀ ਮੰਗਦੇ, ਉਸ ਤਰੀਕੇ ਨਾਲ ਉੱਥੇ ਜਾ ਕੇ ਨਮਸਤਕ ਹੁੰਦੇ, ਨਾ ਕਿ ਕਿਸੇ ਇਨਸਾਨ ਕੋਲ ਜਾ ਕੇ ਨਮਸਤਕ ਹੁੰਦੇ।
ਹੂੰ ਹੂੰ ਪਰ ਪੰਡਿਤ ਜੀ, ਪਾਇਲ ਪਹਿਲੀ ਉਹ ਔਰਤ ਹੈ, ਲੜਕੀ ਹੈ ਜੋ ਮਾਂ ਕਾਲੀ ਦਾ ਸਰੂਪ ਧਾਰਨ ਗਈ ਆ। ਸਾਡੇ ਰਾਮਲੀਲਾ ਦੇ ਵਿੱਚ ਵੀ ਪੰਡਿਤ ਜੀ ਸਾਡੀਆਂ ਜਾਗਰਣ ਦੇ ਵਿੱਚ ਵੀ ਝਾਕੀਆਂ ਹੁੰਦੀਆਂ। ਲੱਗਦਾ ਨਹੀਂ ਫਿਰ ਇਹਨਾਂ ਚੀਜ਼ਾਂ ਨੂੰ ਥੰਮ ਦੇਣਾ ਚਾਹੀਦਾ, ਰੋਕ ਦੇਣਾ ਚਾਹੀਦਾ?
ਬਿਲਕੁਲ ਰੋਕਿਆ ਹੋਇਆ ਸ਼੍ਰੀ ਹਿੰਦੂ ਤਖਤ ਵੱਲੋਂ, ਬਿਲਕੁਲ ਝਾਕੀਆਂ ਦੇ ਉੱਤੇ ਸੰਪੂਰਨ ਤੌਰ 'ਤੇ ਰੋਕ ਹੈ, ਪਰਚੇ ਵੀ ਦਰਜ ਕਰਾਉਂਦੇ ਹਾਂ, ਸਭ ਕੁਝ ਕਰਾਉਂਦੇ ਹਾਂ।
ਹੂੰ ਹੂੰ
ਪਰ ਗੱਲ ਇਹ ਆ, ਦਾਲ ਦੇ ਵਿੱਚ ਕੋਕਰੂ ਹੁੰਦੇ ਆ, ਜਿਹੜੇ ਕੋਕਰੂ ਇੱਕ ਪਰਸੈਂਟ ਸਨਾਤਨੀਆਂ ਦੇ ਵਿੱਚ, ਹਿੰਦੂਆਂ ਦੇ ਵਿੱਚ ਹੈਗੇ ਆ, ਉਹ ਜਿਹੜੇ ਨਾ ਸਰਬ ਧਰਮਾਂ ਦਾ ਸਤਿਕਾਰ ਕਰਨ ਵਾਲੇ ਆ, ਜਿਹੜੇ ਸਰਕੂਲਰ ਹਿੰਦੂ ਹੈ, ਉਹ ਵਾਲੇ ਹਿੰਦੂ ਹੈ ਜਿਹੜੇ, ਉਹ ਇਹਨਾਂ ਨੂੰ ਬੜਾਵਾ ਦਿੰਦੇ ਆ, ਝਾਕੀਆਂ ਨੂੰ, ਇਹਨਾਂ ਕੰਟੈਂਟਾਂ ਨੂੰ, ਇਹਨਾਂ ਲੋਕਾਂ ਨੂੰ ਬੜਾਵਾ ਦਿੰਦੇ ਆ, ਉਹ ਮਾਫੀਆਂ ਦਿੰਦੇ ਆ।
ਹੂੰ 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 ਹੂੰ
ਠੀਕ ਹੈ, ਉਹਨਾਂ ਲੋਕਾਂ ਨੂੰ ਮਾਫੀਆਂ ਦੇਣ ਦਾ ਵੀ ਸ਼ੌਂਕ ਹੈ, ਇਹ ਕੰਟੈਂਟ ਕਰਵਾਉਣ ਦਾ ਵੀ ਸ਼ੌਂਕ ਹੈ, ਉਹਨਾਂ ਨੂੰ ਝਾਕੀਆਂ ਕਰਵਾਉਣ ਦਾ ਵੀ ਸ਼ੌਂਕ ਹੈ। ਪਤਾ ਨਹੀਂ ਉਹਨਾਂ ਦੀ ਜਿਹੜੀ ਮਾਨਸਿਕਤਾ ਉਹ ਕਿੱਥੇ ਖੜ੍ਹੀ ਹੈ।
ਹੂੰ
ਉਹ ਉਹਨੂੰ ਰਾਸ਼ਟਰਪਿਤਾ ਮੰਨੀ ਜਾਂਦੇ ਆ, ਅਸੀਂ ਨੱਥੂ ਰਾਮ ਗੋਡਸੇ ਨੂੰ ਮੰਨਦੇ ਹਾਂ ਅਤੇ ਆਪਣਾ ਆਈਡਲ, ਉਹ ਜਿਹੜੇ ਰਾਸ਼ਟਰਪਿਤਾ ਨੂੰ ਰਾਸ਼ਟਰਪਿਤਾ ਮੰਨਦੇ ਆ, ਇਸ ਕਰਕੇ ਉਹ ਲੋਕ ਕਹਿੰਦੇ ਵੀ ਝਾਕੀਆਂ ਹੋਣੀਆਂ ਚਾਹੀਦੀਆਂ, ਝਾਕੀਆਂ ਚੱਲਣੀਆਂ ਚਾਹੀਦੀਆਂ। ਇਸ ਤਰ੍ਹਾਂ ਦਾ ਜਿਹੜਾ ਸਨਾਤਨੀ ਸਮਾਜ ਆ ਉਹ ਦੋ ਪੋੜਾਂ ਦੇ ਵਿੱਚ ਵੰਡਿਆ ਹੋਇਆ।
ਪਰ ਮੇਰੀ ਇੱਕ ਇੱਕ ਸਵਾਲ ਆ ਤੁਹਾਨੂੰ, ਪਰ ਹੁਣ ਤਾਂ ਅਰਮਾਨ ਦੇ ਨਾਲ ਜਿਹੜਾ ਵਿਵਾਦ ਆ ਉਹ ਹਿੰਦੂ ਮੁਸਲਿਮ ਦਾ ਜੁੜ ਗਿਆ ਨਾ, ਬਹੁਤ ਲੋਕ ਕਹਿੰਦੇ ਉਹ ਮੁਸਲਿਮ ਹੈ।
ਨਹੀਂ ਚਲੋ, ਉਹਨੇ ਜਦੋਂ ਤੁਹਾਡੇ ਚੈਨਲ ਦੇ ਵੀ ਇੰਟਰਵਿਊ ਦੇ ਰਾਹੀਂ ਜਦੋਂ ਦਾ ਕਲੀਅਰ ਕੀਤਾ ਵੀ ਉਹ ਇੱਕ ਹਿੰਦੂ ਜੱਟ ਪਰਿਵਾਰ ਚੋਂ ਹੈ, ਉਦੋਂ ਬਾਅਦ ਜਿਹੜੀ ਸਨਾਤਨੀਆਂ ਦੀ ਸੋਚ ਆ ਬਦਲੀ ਵੀ ਹੈ, ਉਹ ਬਦਲੀ ਵੀ ਹੈ, ਬਿਲਕੁਲ ਬਦਲੀ ਹੈ।
ਹੂੰ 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 ਤੁਹਾਡੀ ਬਦਲੀ ਹੈ ਜੀ? ਹੂੰ
ਮੈਂ ਇਸ ਗੱਲ ਦੀ ਵਕਾਲਤ ਕਰਦਾ ਹੁੰਦਾ ਵੀ ਸਾਡੇ ਹਿੰਦੂਆਂ ਨੂੰ ਵੀ ਜਿਹੜੇ ਆ ਬੱਚੇ ਜ਼ਿਆਦਾ ਤੋਂ ਜ਼ਿਆਦਾ ਪੈਦਾ ਕਰਨੇ ਚਾਹੀਦੇ ਆ, ਪਰਿਵਾਰ ਵਧਾਉਣਾ ਚਾਹੀਦਾ, ਵੱਧ ਤੋਂ ਵੱਧ ਉਹ ਕਰਨਾ ਚਾਹੀਦਾ, ਕਿਉਂਕਿ ਸਾਡੇ ਰਾਜੇ ਮਹਾਰਾਜੇ ਹੋਰ ਜਿਹੜੇ ਪਹਿਲੇ ਸੇਠ ਸੀ ਜਾਂ ਜੈਲਦਾਰ ਸੀ ਜਾਂ ਜਿਹੜਾ ਖਾਂਦੇ ਪੀਂਦੇ ਘਰੋਂ ਹੁੰਦਾ ਸੀ ਬੰਦਾ, ਉਹ ਆਮ ਤਕਰੀਬਨ ਦੋ ਦੋ ਤਿੰਨ ਤਿੰਨ ਵਿਆਹ ਕਰਾਉਂਦੇ ਹੁੰਦੇ ਸੀ ਲੋਕ।
ਹੂੰ ਹੂੰ ਹੂੰ
ਤੇ ਪਰਿਵਾਰ ਹੈ ਜਿਹੜਾ ਅੱਜ ਅਸੀਂ ਮਾਸੀ, ਚਾਚੇ, ਤਾਏ, ਭੂਆ ਸਮਾਪਤ ਕਰਤੇ, ਇੱਕ ਇੱਕ ਤੇ ਲਿਆ ਕੇ ਖੜਾਤਾ ਬੱਚੇ ਤੇ।
ਹੂੰ ਹੂੰ
ਜਿਨ੍ਹਾਂ ਨਾਲ ਤੁਹਾਡਾ ਮੁਕਾਬਲਾ, ਉਹਨਾਂ ਦੇ ਘਰ ਨੌ ਨੌ ਜਵਾਕ ਨੇ, ਤਿੰਨ ਤਿੰਨ ਜਨਾਨੀਆਂ ਨੇ, ਮੁਕਾਬਲਾ ਤੁਹਾਡਾ ਉਹਨਾਂ ਨਾਲ ਹੈ।
ਹੂੰ
ਤੇ ਤੁਸੀਂ ਜਿਹੜੇ ਪਰਿਵਾਰ ਨਿਯੋਜਨ ਦਾ ਇਕੱਲੇ ਹੀ ਫੱਟੀ ਗਲ 'ਚ ਪਾ ਕੇ ਵਜਾਉਂਦੇ ਫਿਰਦੇ ਹੋ ਵੀ ਹਮ ਦੋ ਹਮਾਰੇ ਦੋ, ਤੋਂ ਹੁਣ ਹਮ ਦੋ ਤਾਂ ਇੱਕ ਤੇ ਆ ਗਿਆ ਕੰਮ।
ਹੂੰ ਅੱਛਾ, ਲਾਸਟ ਸਵਾਲ ਹੈ, ਇਹ ਮਸਲਾ ਕਿਵੇਂ ਵਾਈਂਡ ਅਪ ਹੋ ਸਕਦਾ? ਮਾਫੀ ਹੋ ਸਕਦੀ ਆ? ਹਿੰਦੂ ਆ ਤੁਹਾਡਾ ਭਰਾ ਹੈ, ਸਨਾਤਨੀ ਆ।
ਦੇਖੋ, ਇਸ ਮਸਲਾ ਤੁਹਾਡੇ ਵਾਲੇ ਇੰਟਰਵਿਊ ਤੋਂ ਬਾਅਦ ਸਾਹਮਣੇ ਆਉਣ ਤੋਂ ਬਾਅਦ ਇਹ ਜ਼ਰੂਰ ਹੈ ਵੀ ਸਨਾਤਨੀ ਭਾਈਚਾਰੇ ਨਾਲ ਗੱਲ ਕਰਾਂਗੇ ਵੀ ਕਿਸੇ ਨਾ ਕਿਤੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ, ਜਿਵੇਂ ਪਹਿਲਾਂ ਸਾਰੇ ਸਨਾਤਨੀ ਇਕੱਠੇ ਹੋਏ, ਜਾਗੋ ਚੱਲੀ ਪੰਜਾਬ 'ਚ, ਹੋਰ ਸਿਸਟਮ ਚੱਲੇ, ਬਹੁਤ ਜਥੇਬੰਦੀਆਂ ਇਕੱਠੀਆਂ ਹੋਈਆਂ, ਧੜੇਬੰਦੀਆਂ ਇਕੱਠੀਆਂ ਹੋਈਆਂ, ਸਾਰੀਆਂ ਚੀਜ਼ਾਂ ਨੂੰ ਭੁਲਾ ਕੇ, ਆਪਣੇ ਮਨ ਮੁਟਾਵ ਭੁਲਾ ਕੇ ਵੀ ਕਿਤੇ ਇੱਕ ਪਲੇਟਫਾਰਮ 'ਤੇ ਸਾਰੇ ਪੰਜਾਬ ਦਾ ਸਨਾਤਨੀ ਹਿੰਦੂ ਇਕੱਠਾ ਹੋ ਕੇ ਉਹਨੂੰ ਕੋਈ ਧਾਰਮਿਕ ਸਜ਼ਾ ਲਾ ਕੇ ਤੇ ਇਸ ਮੁੱਦੇ ਨੂੰ ਸਮਾਪਤ ਕਰੇ, ਕਿਉਂਕਿ ਇਹ ਮੁੱਦਾ ਕੋਈ ਮੁੱਦਾ ਨਹੀਂ, ਸਨਾਤਨੀਆਂ ਦੇ ਹੋਰ ਬਹੁਤ ਵੱਡੇ ਮੁੱਦੇ ਆ ਜਿਹੜੇ ਸਰਕਾਰਾਂ ਤੋਂ ਪੂਰੇ ਕਰਾਉਣ ਵਾਲੇ ਆ।
ਹੂੰ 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 ਹੂੰ
ਮੰਦਰਾਂ ਦੀ ਆਜ਼ਾਦੀ ਦੀ ਲੜਾਈ ਚੱਲ ਰਹੀ ਹੈ, ਮੰਦਰਾਂ ਦੀ ਖੁਦ ਮੁਖਤਿਆਰੀ ਦੀ ਲੜਾਈ ਚੱਲ ਰਹੀ ਹੈ, ਬਹੁਤ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਪ੍ਰਾਪਤੀ ਕਰਨੀ ਹੈ।
ਹੂੰ ਹੂੰ ਹੂੰ
ਇਹਨਾਂ ਚੱਕਰਾਂ 'ਚ ਫਸੇ ਰਹੇ ਤਾਂ ਮੈਨੂੰ ਲੱਗਦਾ ਵੀ ਅਸੀਂ ਆਪਣੇ ਅਸਲੀ ਮੁੱਦਿਆਂ ਤੋਂ ਭਟਕੇ ਰਵਾਂਗੇ।
ਠੀਕ ਹੈ। ਕਹਿੰਦੇ ਇਕੱਠੇ ਹੋਣਾ ਚਾਹੀਦਾ। ਹੁਣ ਸਾਨੂੰ ਪਤਾ ਲੱਗਿਆ ਕਿ ਅਰਮਾਨ ਮਲਿਕ ਸਨਾਤਨੀ ਹੈ, ਬੈਠ ਕੇ ਮਸਲਾ ਹੱਲ ਹੋਣਾ ਚਾਹੀਦਾ ਹੈ, ਕੋਈ ਮੁੱਦਾ ਨਹੀਂ। ਹਿੰਦੂਆਂ ਦੇ ਇਸ ਤੋਂ ਵੱਡੇ ਹੋਰ ਮੁੱਦੇ ਵੀ ਨੇ। ਕਹਿੰਦੇ ਹਿੰਦੂਆਂ ਨੂੰ ਵੱਧ ਤੋਂ ਵੱਧ ਬੱਚੇ ਪੈਦਾ ਕਰਨੇ ਚਾਹੀਦੇ ਆ ਤਾਂ ਕਿ ਆਬਾਦੀ ਜਿਹੜੀ ਹਿੰਦੂਆਂ ਦੀ ਉਹ ਜ਼ਿਆਦਾ ਹੋਵੇ। ਧੰਨਵਾਦ।